ਇਸਦੇ ਪਤਨੀ ਸੀ ਪਰਵਾਹ ਸੀ ਮਾਪੂ ਬਾਪ ਸੀ ਜਿਹੜੇ ਉਹਨਾਂ ਦੇ ਵਿੱਚ ਸਮਾਂ ਨਹੀਂ ਦੇ ਆਈ ਨਹੀਂ ਪਤਾ ਲੱਗਿਆ ਵੀ ਜ਼ਿੰਦਗੀ ਦੇ 25 30 35 ਸਾਲ ਕਿਵੇਂ ਲੰਘ ਗਏ ਪਰ ਉਸ ਤੋਂ ਬਾਅਦ ਆਰੋਸ ਨੇ ਅੰਡਰਸਟੈਂਡ ਕੀਤਾ ਕਿ ਇਹ ਵੀ ਨਹੀਂ ਨਹੀਂ ਵੀ ਹੋ ਜਾਂਦੀ ਹੈ ਵੀ ਇੱਕ ਦਿਨ ਕਿਤਾ ਲੰਘਦਾ ਹੈ ਉਹ ਮੈਨੂੰ ਇਹਨਾਂ ਦਾ ਆਕਾਰ ਜਿਸ ਕਰਕੇ ਇਹਨਾਂ ਵਧੀਆ ਲੱਗਦਾ ਕਿ ਇਹ ਜਿਹੜੇ ਰਿਸ਼ਤੇ ਬਣਦੇ بنا پرما کرنی بہت سوکھی چیزوں ਉਹ ਆਪਣਾ ਇੱਕ ਢੰਗ ਦੇ ਨਾਲ ਵਿਉਂਤਬੰਦੀ ਦਾ ਸਿਰੇ ਚੜ੍ਹ ਬਾਉ ਇੱਕ ਵੱਖਰਾ ਕੰਮ ਹੈ ਸੋ ਮੈਂ ਅੱਜ ਕਿਸੇ ਹੋਰ ਪਰੋਗਰਾਮ ਤੇ ਜਾਣਾ ਸੀ ਤਾਂ ਮੈਂ ਅੱਜ ਆਉਣਾ ਇਸ ਕਰਕੇ ਜ਼ਿਆਦਾ ਜ਼ੁਰੀ ਸੰਝੇ ਕਿਉਂਕਿ 18:30 ਤੋਂ ਅਗੇ ਨਾ ਫਾਈਨਲ ਪ੍ਰੋਗਰਾਮ ਦੇ ਉੱਤੇ ਜਾਦਾ ਆਉਂਦਾ ਸੀ ਤਾਂ ਸਾਡੇ ਕੁਛ ਰਹਿ ਗਏ ਨੇ ਅਸੀਂ ਪ੍ਰੋਗਰਾਮ ਨੂੰ ਕਿਤੇ ਬਾਹਰ ਦੇਣਾ ਹੈ ਤਾਂ ਮੈਂ ਬਾਦਸੋਂ ਉਹ ਹਾਰੀ ਗਈ ਤੁਸੀਂ ਉਹ ਸੰਭੀ ਲੈ ਲਈ ਹਾਰੀ ਤੁਸੀਂ ਅੱਜ ਕਬੂਲ ਕਰਿਓ ਤੇ ਜੇ ਕੋਈ ਥੋੜਾ ਸਮਾਂ ਹੋ ਜਾਊਗਾ ਕਈ ਵਾਰੀ ਤਾਂ ਫਿਰ ਵੀ ਹਾਰ این باری قبول کرتے ہوئے میرا سارے بہت بہت پیار پرماتما ہاتھ رکھے واحر کا خالص واحر